ਲਓ ਜੀ ਦੋਸਤੋ, ਆ ਗਿਆ ਜੀ ਆਪਣਾ ਬੋਰ ਦਾ ਸਮਾਨ। ਵੈਸੇ ਤਾਂ ਕੱਲ੍ਹ ਦਾ ਆਇਆ ਹੋਇਆ, ਕੱਲ੍ਹ ਲੇਟ ਆਇਆ ਜੀ ਸਮਾਨ। ਬੋਰ ਹੋ ਗਿਆ ਜੀ ਆਪਣਾ ਤਿੰਨ ਸੌ ਅੱਸੀ ਫੁੱਟ। ਲਾਲ ਪਾਂਡੂ ਚੱਲ ਰਿਹਾ ਸੀ, ਆਪਾਂ ਨੇ ਰੋਕਤਾ ਜੀ, ਕਹਿੰਦੇ ਇੱਥੇ ਬਹੁਤ ਆ। ਅਸੀਂ ਕਿਹਾ ਜੀ ਚਲੋ ਤੁਹਾਡੀ ਮਰਜ਼ੀ, ਜਿੰਨਾ ਕਰਾਉਣਾ ਕਰਾਓ, ਆਪਾਂ ਨੇ ਕੋਈ ਉਹ ਨਹੀਂ ਕਰਿਆ ਹੈਗਾ, ਕੋਈ ਧੱਕਾ ਨਹੀਂ ਕਿਸੇ ਨਾਲ, ਜਿੰਨਾ ਕਰਾਉਣਾ ਕਰਾਓ ਜੀ। ਸਾਢੇ ਚਾਰ ਸੌ ਕਹਿੰਦਾ, ਸਾਢੇ ਚਾਰ ਸੌ ਕਰਦੇ ਹਾਂ। ਹਾਂ ਬਸ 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 ਠੀਕ ਆ, ਇੱਥੇ ਹੀ ਖੜਾ ਦਿਓ। ਓਕੇ। ਜਿੰਨਾ ਵੀ ਕਹਿੰਦੇ ਨੇ ਇਹ ਕਰਦਾ ਨੇ ਆਪਾਂ ਬੋਰ। ਸੋ ਲਾਈਕ ਕਰਿਆ ਕਰੋ, ਫੋਲੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਠੀਕ ਹੈ ਜੀ। ਸਾਡਾ ਵੀ ਮਾਣ ਦਾਨ ਵੱਧ ਜਾਂਦਾ ਥੋੜ੍ਹਾ ਜਿਹਾ, ਸਾਨੂੰ ਵੀ ਹੌਸਲਾ ਹੋ ਜਾਂਦਾ।
ਗੱਲ ਤਾਂ ਇਹ ਆ।
ਇਹ ਤਾਂ ਹੈ। ਲਓ ਜੀ, ਕਰਦੇ ਹਾਂ ਜੀ ਸ਼ੁਰੂ ਪਰ ਪਾਉਣਾ ਸਮਾਨ। ਠੀਕ ਹੈ ਜੀ, ਓਕੇ। ਪਾਂਡੂ ਸੀ, ਪਾਂਡੂ ਕਰਕੇ ਗੱਪੀ ਲਾਉਣੀ ਪੈ ਗਈ ਜੀ ਪੱਕੇ ਤੇ। ਖਿੱਚ ਲਾ। ਆ ਗਿਆ ਜੀ ਮਿਸਤਰੀ ਆਪਣਾ ਚਾਹ ਪੀਣ। ਲੈ ਵੀ ਪਾਤਾ ਜੀ ਦੀਪੇ ਨੇ ਸਮਾਨ। ਇਹ ਲਾਲ ਪਾਂਡੂ 'ਚ ਜਾ ਰਿਹਾ ਜੀ ਸਾਰਾ। ਥੱਲੇ ਲਾਲ ਪਾਂਡੂ ਆ, ਉਹਦੇ ਵਿੱਚ ਇਹ ਪੱਕਾ ਪੈਪ ਪੈ ਗਿਆ ਜੀ ਤਿੰਨ ਸੌ ਅੱਸੀ ਤੇ। ਵੀਹ ਫੁੱਟ ਵਾਲਾ। ਲਓ ਜੀ, ਹੁਣ ਲੱਗਾ ਜੀ ਵੀਹ ਫੁੱਟ ਦਾ ਫਿਲਟਰ ਪਾਉਣਾ। ਚੌੜਾ ਵਰਮਾ ਚਾਹੀਦਾ ਨਾ।
ਲੈ ਵੀ ਦੀਪਿਆ, ਫਿਰ ਪੈ ਨੇ ਜੀ ਪੈਪ, ਬੀਹੀ ਕਰਕੇ ਬੰਦ ਫਿਰਨੀ ਹੈ ਜਿਹੜੀ ਪਿੰਡ ਦੀ, ਉਹ ਕਰਤੀ ਜੀ ਬੰਦ। ਆ ਚੱਕੋ ਜੀ, ਲਾਈਏ ਜੀ ਅਗਲਾ ਜੋਟ। ਦੀਪੇ ਨੂੰ ਹੋ ਰਿਹਾ ਜੀ ਅੱਜ ਬੁਖਾਰ ਆ, ਕਹਿੰਦਾ ਜੀ ਛੁੱਟੀ ਕਰਨੀ ਅੱਜ। ਕੱਲ੍ਹ ਵੀ ਕਰ ਲਈ ਨੇ ਛੁੱਟੀ, ਅੱਜ ਵੀ ਕਹਿੰਦਾ ਅੱਜ ਵੀ ਛੁੱਟੀ ਕਰਨੀ ਆ ਜੀ। ਹਾਂ, ਅੱਜ ਤਾਂ ਸਮਾਨ ਪਾਉਣਾ ਭਾਈ, ਤੂੰ ਆ ਜਾ। ਹਾਂ ਜੀ ਠੀਕ ਆ। ਤੇ ਗੋਲੀ ਦਿੱਤੀ ਫਿਰ ਇਹਨੂੰ, ਤਾਂ ਜਾ ਕੇ ਇਹਦਾ ਬੁਖਾਰ ਠੀਕ ਕਰਿਆ। ਥੋੜ੍ਹਾ ਥੱਲੇ ਨੂੰ ਖਿੱਚ ਲੈ ਦੀਪੇ, ਆਉਂਦਾ ਨਹੀਂ ਤੇਰੇ ਵਜਨ ਨਾਲ। ਆ ਗਿਆ। ਲਓ ਜੀ, ਰਹਿ ਗਏ ਜੀ ਆਪਣੇ ਚਾਰ ਪੈਪ। ਮਾਲ ਪੈ ਗਿਆ ਜੀ ਆਪਣਾ। ਇੱਕ ਪੈਪ ਇੱਧਰ ਪਿਆ, ਤਿੰਨ ਪੈਪ ਉੱਧਰ ਪਏ ਨੇ। ਲਓ ਜੀ, ਰਹਿ ਗਏ ਜੀ ਆਪਣੇ ਦੋ ਪੈਪ। ਮਾਲ ਪੈ ਗਿਆ ਜੀ। ਤਿੰਨ ਸੌ ਅੱਸੀ ਫੁੱਟ ਦਾ ਮਾਲ ਸੀ ਇਹ।
ਲੈ ਵੀ ਦੀਪੇ, ਆ ਪਾ ਦੇ ਵਿੱਚ। ਲਓ ਜੀ, ਲਓ ਜੀ, ਰਹਿ ਗਿਆ ਜੀ ਆ ਵੀਹ ਫੁੱਟ ਦਾ, ਪੈ ਗਿਆ ਜੀ ਸਮਾਨ ਆਪਣਾ। ਲਓ ਜੀ, ਇਹ ਵੀ ਪਾ ਦਈਏ ਜੀ। ਫਿਰ ਹੁਣ ਦੇਖਦੇ ਹਾਂ ਬਚਦਾ ਕਿ ਹੋਰ ਲੱਗੂਗਾ। ਜੇ ਹੋਰ ਲੱਗੂਗਾ ਫਿਰ ਤਾਂ ਲਿਆਉਣਾ ਪੈਣਾ ਜੀ। ਵੈਸੇ ਤਾਂ ਪੰਜ ਫੁੱਟ ਦਾ ਚਾਹੀਦਾ ਹੋਰ, ਮੈਨੂੰ ਲੱਗਦਾ ਵੀ ਹੋਰ ਪੈ ਸਕਦਾ ਜੀ ਪੰਜ ਫੁੱਟ ਦਾ। ਪੰਜ ਫੁੱਟ ਦਾ ਹੋਰ ਪੈ ਜੂਗਾ। ਲਿਆ ਓਏ, ਪੰਜ ਫੁੱਟ ਦਾ ਪਊਗਾ। ਮਾਲ ਪੈ ਗਿਆ ਜੀ ਅੱਸੀ, ਬਾਕੀ ਪਾਈਪ ਰਹਿ ਗਿਆ ਦੂਰ, ਦਿਖਦਾ ਨਹੀਂਗਾ, ਦਸ ਫੁੱਟ ਥੱਲੇ ਵਗ ਗਿਆ ਜੀ। ਟੋਟਾ ਹੋਰ ਮੰਗਾਇਆ ਜੀ ਇੱਕ ਦਸ ਫੁੱਟ ਦਾ। ਮਾਲ ਹੇਠਾਂ ਲੰਘ ਗਿਆ।